ਸੋ ਇਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸੋ ਮੈਂ ਤੁਹਾਡਾ ਆਪਣਾ ਜਸ਼ਨਜੀਤ ਰਤਨ ਬਠਿੰਡਾ ਤੋਂ। ਸਤਿ ਸ੍ਰੀ ਅਕਾਲ ਜੀ ਵੀਡੀਓ ਦੇਖ ਰਹੇ ਸਾਰੇ ਸਰੋਤਿਆਂ ਨੂੰ। ਸੋ ਇਸ ਜਗ੍ਹਾ ਤੇ ਅੱਜ ਆਡੀਸ਼ਨ ਹੋ ਰਿਹਾ ਹੈ ਕਿਸੇ ਫਿਲਮ ਦਾ। ਆਓ ਗੱਲਬਾਤ ਕਰੀਏ ਜਿਹੜੇ ਆਡੀਸ਼ਨ ਦੇਣ ਲਈ ਆਏ ਨੇ, ਕਰੀਏ ਬਾਤ ਗੱਲਬਾਤ ਉਹਨਾਂ ਨਾਲ ਉਹਨਾਂ ਨਾਲ ਵੀ। ਸੋ ਆਓ ਜੀ, ਕਰਦੇ ਹਾਂ ਗੱਲਬਾਤ। ਤੇ ਖੜੇ ਨੇ ਬਾਈ ਜੀ। ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ?
ਮਲਕੀਤ ਸਿੰਘ ਕਿੱਟੀ ਜੈਤੋ ਤੋਂ ਜੀ।
ਅੱਛਾ, ਤੇ ਆਡੀਸ਼ਨ ਚੱਲ ਰਿਹਾ, ਕਿਸ ਤਰ੍ਹਾਂ ਲੱਗ ਰਿਹਾ ਜੀ ਆਡੀਸ਼ਨ ਦੇਣ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਹੋਇਆ ਐਡੀਸ਼ਨ ਜੀ।
ਅੱਛਾ, ਕੀ ਪੁੱਛਿਆ ਤੁਹਾਨੂੰ?
ਬਸ ਆਪਦੀ ਲਾਈਫ ਬਾਰੇ ਜਾਣੀ ਕਿ ਦੋ ਪੰਜ ਛੇ ਡਾਇਲੋਗ ਬੁਲਾਏ ਜੀ ਮੈਥੋਂ।
ਅੱਛਾ,
ਦੋ ਕੁ ਜਿਹੜੇ ਮੇਰੇ ਲਿਖੇ ਗੀਤ ਆ, ਉਹਨਾਂ ਨੇ ਉਹ ਸੁਣੇ ਜੀ ਮੈਥੋਂ।
ਪਹਿਲਾਂ ਵੀ ਤੁਸੀਂ ਕੋਈ ਕੰਮ ਕਰ ਚੁੱਕੇ ਹੋ ਫਿਲਮ 'ਚ?
ਹਾਂਜੀ ਹਾਂਜੀ, ਛੇ ਸੱਤ ਅੱਠ ਮੂਵੀਆਂ 'ਚ ਕੰਮ ਕਰ ਚੁੱਕਿਆ ਜੀ। ਵੈਬ ਸੀਰੀਜ਼ ਬਾਰਾਂ ਗਿਆਰਾਂ ਮੂਵੀਆਂ ਜੀ, ਟੈਲੀਫਿਲਮ ਪੰਦਰਾਂ ਵੀਹ ਹੈ ਜੀ ਦੇ ਕਰੀਬ ਹੈ ਜੀ।
ਠੀਕ ਠੀਕ ਹੈ।
ਹਾਂਜੀ।
ਜੀ ਤੇ ਭਾਈ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ,
ਅੱਜ ਆਪਾਂ ਇਕੱਠੇ ਹੋਏ ਹਾਂ ਬ੍ਰੈਡ ਐਂਡ ਬਟਨ ਬਟਰ ਦੇ ਫਿਲਮ ਦੇ ਆਡੀਸ਼ਨ ਦੇ ਸਿਲਸਿਲੇ 'ਚ ਬਠਿੰਡਾ ਵਿਖੇ ਹੋਟਲ ਪਾਮ ਦੇ ਵਿੱਚ, ਤੇ ਅੱਜ ਆਪਾਂ ਆਡੀਸ਼ਨ ਕੀਤਾ। ਇੱਥੇ ਸਾਰੇ ਦੋਸਤਾਂ ਨੂੰ, ਐਕਟਰਾਂ ਨੂੰ ਮਿਲਣ ਦਾ ਮੌਕਾ ਮਿਲਿਆ, ਬਹੁਤ ਵਧੀਆ ਲੱਗਿਆ। ਧੰਨਵਾਦ ਜੀ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਮੈਸੇਜ ਇਹ ਹੈ ਕਿ ਹੁਣ ਦਾ ਜਿਹੜਾ ਫਿਲਮ ਮੇਕਿੰਗ ਦਾ ਦੌਰ ਆ ਦੋਸਤੋ, ਹੁਣ ਰੰਗਮੰਚ ਨਾਲ ਜੁੜੇ ਹੋਏ ਕਲਾਕਾਰਾਂ ਦੀ ਬਹੁਤ ਡਿਮਾਂਡ ਹੈ। ਇਸ ਕਰਕੇ ਜਿੱਥੇ ਵੀ ਆਡੀਸ਼ਨ ਹੁੰਦਾ, ਸਾਰੇ ਦੋਸਤਾਂ ਨੂੰ, ਰੰਗਮੰਚ ਨਾਲ ਜੁੜੇ ਹੋਏ ਕਲਾਕਾਰਾਂ ਨੂੰ ਬੇਨਤੀ ਹੈ ਕਿ ਉਹ ਜ਼ਰੂਰ ਪਹੁੰਚਿਆ ਕਰਨ, ਤਾਂ ਕਿ ਉਹਨਾਂ ਦਾ ਭਵਿੱਖ ਹੈ ਜਿਹੜਾ ਆਉਣ ਵਾਲਾ, ਜਿਹੜਾ ਐਕਟਿੰਗ ਲਾਈਨ ਦੇ ਵਿੱਚ ਉਹ ਅੱਗੇ ਮੱਲਾਂ ਮਾਰ ਸਕਣ। ਸ਼ੁਕਰੀਆ ਜੀ।
ਹਾਂਜੀ ਮੈਡਮ, ਕੀ ਨਾਮ ਆ ਆਪਣਾ?
ਜੀ, ਮੇਰਾ ਨਾਮ ਪਰਮ ਸਿੱਧੂ ਹੈ ਔਰ ਮੈਂ ਬਠਿੰਡਾ ਤੋਂ ਹਾਂ।
ਕਿੱਥੋਂ ਆਏ ਹੋ ਜੀ? ਇੱਥੇ ਅੱਜ ਆਡੀਸ਼ਨ ਚੱਲ ਰਿਹਾ, ਕਿਸ ਤਰ੍ਹਾਂ ਦਾ ਕੀ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਲੱਗਿਆ ਜੀ, ਬੜਾ ਕੌਨਫੀਡੈਂਸ ਆਉਂਦਾ।
ਆਡੀਸ਼ਨ ਦੇ ਆਏ?
ਹਾਂਜੀ ਹਾਂਜੀ।
ਹੁਣ ਤੱਕ ਕਿੰਨੀਆਂ ਕੁ ਫਿਲਮਾਂ 'ਚ ਤੁਸੀਂ ਪਹਿਲਾਂ ਕੰਮ ਕਰ ਚੁੱਕੇ ਹੋ?
ਮੈਂ ਤਾਂ ਕਾਫੀ ਫਿਲਮਾਂ ਕਰ ਚੁੱਕੀ ਹਾਂ ਜੀ, ਲੁਕਣ ਮੀਚੀ, ਦੁੱਲਾ ਵੈਲੀ, ਤੂੰ ਮੇਰਾ ਕੀ ਲੱਗਦਾ, ਸਾਲਗਿਰਾ, ਹੋਰ ਸ਼ਾਰਟ ਮੂਵੀਜ਼ ਸੌ ਦੇ ਕਰੀਬ ਸ਼ਾਰਟ ਮੂਵੀ ਕਰ ਚੁੱਕੀ ਹਾਂ ਔਰ ਬਾਕੀ Song videos ਕਰ ਚੁੱਕੀ ਹਾਂ, ਫੀਚਰ ਫਿਲਮਾਂ ਕਰ ਚੁੱਕੀ ਹਾਂ। ਸੋ ਮੈਨੂੰ ਹੈ ਐਕਸਪੀਰੀਅੰਸ, ਦਸ ਪੰਦਰਾਂ ਸਾਲ ਤਾਂ ਮੈਨੂੰ ਹੋ ਹੀ ਗਏ ਨੇਗੇ।
ਠੀਕ
ਕਹਿੰਦੇ ਅੰਨ੍ਹਾ ਖੂਹ ਹੈ, ਇਹਦੇ ਵਿੱਚ ਜਿੰਨੇ ਤੁਸੀਂ ਵੜਦੇ ਜਾਓਗੇ ਕੁਛ ਨਾ ਕੁਛ ਤੁਹਾਨੂੰ ਸਿੱਖਣ ਨੂੰ ਮਿਲਦਾ ਰਹੇਗਾ।
ਜੀ,
ਜਿਵੇਂ ਕਿ ਅਮਿਤਾਭ ਬੱਚਨ ਜੀ ਕਹਿੰਦੇ ਨੇ ਕਿ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਇਸ ਕਰਕੇ ਅਸੀਂ ਜਿਵੇਂ ਜਿਵੇਂ ਅੱਗੇ ਵੱਧਦੇ ਜਾਂਦੇ ਹਾਂ ਕੁਛ ਨਾ ਕੁਛ ਸਾਨੂੰ ਸਿੱਖਣ ਨੂੰ ਮਿਲਦਾ।
ਠੀਕ। ਹਾਂਜੀ, ਕੋਈ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਜੀ, ਜੇ ਤੁਸੀਂ ਇਸ ਫੀਲਡ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਕੋਈ ਉਮਰ ਨਹੀਂ ਹੈ ਕੋਈ ਤੁਹਾਡੇ ਵੀ ਤੁਸੀਂ ਕੋਈ ਜ਼ਿਆਦਾ ਸੋਹਣੇ ਹੋ, ਨਹੀਂ ਸੋਹਣੇ ਹੋ, ਤੁਹਾਨੂੰ ਜੱਕ ਰਹਿੰਦੀ ਆ, ਉਹ ਜੱਕ ਨਹੀਂ ਰਹਿਣੀ ਚਾਹੀਦੀ ਤੁਹਾਨੂੰ। ਤੁਸੀਂ ਅੱਗੇ ਆਓ, ਤੁਹਾਡੇ 'ਚ ਟੈਲੈਂਟ ਦੇਖਿਆ ਜਾਂਦਾ, ਹੋਰ ਕੁਛ ਨਹੀਂ ਹੈ। ਉੱਥੇ ਤੁਹਾਡੀ ਸ਼ਕਲ ਨਹੀਂ ਦੇਖੀ ਜਾਂਦੀ, ਤੁਹਾਡੇ 'ਚ <coughs> ਸੌਰੀ ਤਾਂ ਟੈਲੈਂਟ ਦੇਖਿਆ ਜਾਊਗਾ, ਤੁਹਾਡੇ 'ਚ ਕੀ ਟੈਲੈਂਟ ਹੈਗਾ। ਤੁਸੀਂ ਆਪਣਾ ਟੈਲੈਂਟ ਨੂੰ ਬਾਹਰ ਲਿਆਓ ਅਤੇ ਦੁਨੀਆ 'ਤੇ ਛਾ ਜਾਓ।
ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੈਂ ਦੀਪ ਦੀਪਕ ਨਾਗਪਾਲ, ਛੱਡ ਮੈਂ ਕੋਈ ਨਹੀਂ।
ਕਿੱਥੋਂ?
ਦੀਪਕ ਨਾਗਪਾਲ ਜੀ।
ਕਿੱਥੋਂ ਆਏ ਹੋ ਜੀ?
ਮੈਂ ਪੁੱਛੋ ਤੋਂ ਜੀ।
ਠੀਕ ਹੈ ਜੀ। ਹੁਣ ਤੱਕ ਕਿੰਨੀਆਂ ਕੁ ਫਿਲਮਾਂ ਕਰ ਚੁੱਕੇ ਤੁਸੀਂ?
ਫਿਲਮਾਂ ਮੈਂ ਟੈਲੀਫਿਲਮਾਂ ਤਿੰਨ ਚਾਰ ਫਿਲਮਾਂ ਕਰਤੀਆਂ। ਇੱਕ ਵੱਡੀ ਫਿਲਮ ਕੀਤੀ ਹੈ ਬੱਲੀ ਬਲੈਕੀਆ, ਨੀਟੂ ਭਲੇਰ, ਗੁਰਤੇਜ ਚਿੱਤਰਕਾਰ, ਮਹਾਂਵੀਰ ਭੁੱਲਰ, ਚੀਮਾ, ਸਤੀਸ਼ ਕੌਲ, ਜਿਹੜੇ ਹੁਣ ਦੁਨੀਆ 'ਚ ਨਹੀਂ ਰਹੇ।
ਅੱਛਾ। ਠੀਕ ਹੈ।
ਆਪਣੇ ਉਹ ਨਾਲ
ਜਿਹੜੇ ਇੱਥੇ ਅੱਜ ਐਡੀਸ਼ਨ ਦੇਣ ਵਾਸਤੇ ਆਏ ਨੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕਿ?
ਐਡੀਸ਼ਨ ਦੇ ਮੈਂ ਜੀ ਐਡੀਸ਼ਨ ਵਧੀਆ ਚੰਗੀ ਗੱਲ ਹੈ ਜੀ, ਲੋਕ ਜਾਗਣ, ਕੁਛ ਲੋਕਾਂ ਨੂੰ ਪਤਾ ਵੀ ਐਡੀਸ਼ਨ ਕੀ ਚੀਜ਼ ਹੁੰਦੀ ਹੈ, ਜਿਹਨਾਂ ਨੂੰ ਪਤਾ ਤਾਂ ਹੈਗੇ ਉੱਪਰ ਪੰਜਾਹ ਸੱਠ ਪਰਸੈਂਟ ਤਾਂ ਪਤਾ ਹੀ ਲੋਕਾਂ ਨੂੰ ਜੀ, ਲੋਕਾਂ ਨੂੰ ਹੋਰ ਪਤਾ ਲੱਗੇ ਐਡੀਸ਼ਨ 'ਚ, ਨਾਲੇ ਧਿਆਨ ਹੋਰ ਪਾਸੇ ਜਾਂਦਾ ਬੱਚਿਆਂ ਦਾ, ਕੁਛ ਨਸ਼ੇ ਕੰਨੀ ਨਹੀਂ ਜਾਂਦਾ ਅਤੇ ਕੁਛ ਬੱਚਤ ਰਹਿੰਦੀ ਫਿਰ ਹਰ ਇੱਕ ਚੀਜ਼ ਦੀ। ਅਤੇ ਵੈਸੇ ਬਹੁਤ ਵਧੀਆ ਆ ਰਹੇ ਆ, ਚੰਗਾ ਸੁਬਾਹ ਦੇ ਆਏ ਬੈਠੇ ਲੋਕ ਆਪਦੀ ਪਛਾਣ ਬਣਾਉਣ ਲਈ। ਐਡੀਸ਼ਨ ਇਹ ਚੀਜ਼ ਹੈ ਜੀ, ਹੁਣ ਇਹਦੇ ਪਛਾਣ ਬਣੂ ਬੱਚੇ ਦੀ, ਕੋਈ ਵੀ ਹੈ ਸਿਆਣਾ ਵੱਡਾ ਕੋਈ ਹੈ, ਉਹਦੀ ਪਛਾਣ ਬਣਾਉਣ ਆਇਆ, ਉਹਨਾਂ ਦੀ ਕੋਈ ਪਛਾਣ ਬਣੂਗੀ। ਕਿਸੇ ਦੇ ਆਊਗਾ ਕੋਈ ਸੈੱਟ ਹੋਏ, ਪੰਜ ਸੈੱਟ ਹੋਣ, ਦਸ ਸੈੱਟ ਹੋਣ, ਵੀਹ ਸੈੱਟ ਹੋਣ, ਆਪਣੇ ਬਠਿੰਡੇ ਜ਼ਿਲ੍ਹੇ ਦੇ ਬਠਿੰਡੇ ਦੇ ਦਸ ਸੈੱਟ ਹੋ ਗਏ, ਵੀਹ ਸੈੱਟ ਹੋ ਗਏ, ਜਾਂ ਆਪਣੇ ਸ਼ਹਿਰ ਦਾ ਨਾਂ ਰੋਸ਼ਨ ਹੋਊਗਾ। ਹਾਂਜੀ, ਬਠਿੰਡੇ ਜ਼ਿਲ੍ਹੇ 'ਚੋਂ ਆਏ ਬੰਦੇ ਇਹ, ਆਪਣੇ ਸ਼ ਆਪਦੇ ਪਿੰਡ ਦਾ ਨਾਂ ਰੋਸ਼ਨ ਉਹਦੇ ਦਾ, ਉਹਦੇ ਸ਼ ਆਪਣੇ ਸ਼ਹਿਰ ਦਾ ਨਾਂ ਰੋਸ਼ਨ ਹੋਊਗਾ।
ਸੋ ਹਾਂਜੀ, ਆਪਣਾ ਕੀ ਨਾਮ ਹੈ ਵੀਰੇ?
ਮੇਰਾ ਨਾਮ ਸੋਨੀ ਨਥਾਣਾ ਜੀ।
ਕੀ ਨਾਮ ਹੈ?
ਸੋਨੀ ਨਥਾਣਾ।
ਅੱਛਾ, ਤੇ ਅੱਜ ਤੁਸੀਂ ਐਡੀਸ਼ਨ ਦੇਣ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਮੈਂ ਐਡੀਸ਼ਨ ਸੁਬਾਹ ਦਸ ਵਜੇ ਆਇਆ ਸੀਗਾ, ਦਸ ਵਜੇ ਦਾ ਟਾਈਮ ਸੀਗਾ ਅਤੇ ਮੈਂ ਸਕ੍ਰਿਪਟ ਲੈਤੀ, ਐਡੀਸ਼ਨ ਦਿੱਤਾ, ਐਡੀਸ਼ਨ ਮੇਰਾ ਬਹੁਤ ਵਧੀਆ ਹੋਇਆ।
ਜੀ। ਠੀਕ ਹੈ।
ਹਾਂਜੀ ਅਤੇ
ਤੇ ਹੁਣ ਤੱਕ ਤੁਸੀਂ ਕਿੰਨੇ ਕੁ ਹੋਰ ਵੀ ਫਿਲਮਾਂ 'ਚ ਕੰਮ ਕਰ ਚੁੱਕੇ ਹੋ?
ਹਾਂਜੀ, ਮੈਂ ਮਤਲਬ ਸਕੂਲ ਟਾਈਮ ਤੋਂ ਇਸ ਲਾਈਨ ਦੇ ਵਿੱਚ ਹੈ, ਮਤਲਬ ਬਚਪਨ ਤੋਂ ਜਿਹੜਾ ਇੱਕ ਹੁੰਦਾ ਸ਼ੌਂਕ, ਇੱਕ ਕੀੜਾ ਹੁੰਦਾ, ਉਹਦੇ ਮੈਂ ਮਤਲਬ ਨਾਲ ਲੈ ਕੇ ਚੱਲਿਆ ਅਤੇ ਸਟਾਰਟਿੰਗ ਮੈਂ ਗੁਰਚੇਤ ਚਿੱਤਰਕਾਰ ਜੀ ਨਾਲ ਕੀਤਾ, ਉਹਨਾਂ ਨਾਲ ਕਾਫੀ ਸਾਰੀਆਂ ਸ਼ੋਰਟ ਮੂਵੀਆਂ ਕੀਤੀਆਂ ਅਤੇ ਉਸ ਤੋਂ ਬਾਅਦ ਮੈਂ ਕੀਰਤੀ ਕਿਰਪਾਲ ਜੀ ਕੋਲ ਥੀਏਟਰ ਸ਼ੁਰੂ ਕੀਤਾ ਅਤੇ ਹੁਣ ਵੀ ਮੈਂ ਲਗਾਤਾਰ ਕਰ ਰਿਹਾ। ਇਸ ਦੇ ਨਾਲ ਨਾਲ ਮੈਂ ਐਨ ਐਸ ਡੀ ਵਰਕਸ਼ੋਪ ਤੋਂ ਵੀ ਪਾਸ ਆਊਟ ਹਾਂ ਅਤੇ ਲਾਸਟ ਈਅਰ ਮੈਂ ਐਮੀ ਵਿਰਕ ਦੀ ਮੂਵੀ ਗੱਡੀ ਜਾਂਦੀ ਛਲਾਂਗਾਂ ਮਾਰਦੀ ਅਤੇ ਹੁਣ ਮੇਰੇ ਆਹ ਕੱਲ੍ਹ ਟ੍ਰੇਲਰ ਰਿਲੀਜ਼ ਹੋਇਆ ਜੱਸੀ ਗਿੱਲ ਦੀ movie Mister and Mister four twenty part three, ਇਹਦੇ ਵਿੱਚ ਮੈਂ ਇੱਕ ਲੇਡੀਜ਼ ਦਾ ਕਰੈਕਟਰ ਕੀਤਾ ਹੈ, ਤੀਜਾ ਪਾਰਟ, ਜਿਹੜੀ ਕਿ ਸਤਾਈ ਜੂਨ ਨੂੰ ਆਲ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਜਾਏਗੀ। ਬਹੁਤ ਹੀ ਫਨੀ ਅਤੇ ਫੁੱਲ ਕਮੇਡੀ ਮੂਵੀ ਹੈ, ਸਾਰੀ ਫੈਮਿਲੀ ਨਾਲ ਜ਼ਰੂਰ ਦੇਖਣ ਜਾਣਾ ਜੀ। ਅਤੇ ਇਸ ਤੋਂ ਇਲਾਵਾ ਮੈਂ ਤਲਾਕ ਜ਼ੀਰੋ, ਪੰਜਾਬੀ ਸਾਰੀਆਂ ਕਾਫੀ ਸ਼ੋਰਟ ਮੂਵੀਆਂ ਅਤੇ ਜੀ ਪੰਜਾਬੀ ਦੇ ਕਾਫੀ ਸਾਰੇ ਸ਼ੋਅ ਦੇ ਵਿੱਚ ਮੈਂ ਕੰਮ ਕਰ ਚੁੱਕਿਆ।
ਸੋ ਇੱਥੇ ਹੋਰ ਵੀ ਵੀਰ ਆਏ ਹੋਏ ਨੇ ਸਾਰੇ ਆਡੀਸ਼ਨ ਦੇਣ ਵਾਸਤੇ, ਉਹਨਾਂ ਨਾਲ ਵੀ ਗੱਲ ਕਰ ਚੁੱਕੇ ਹਾਂ, ਹੋਰ ਵੀ ਆਪਾਂ ਗੱਲ ਕਰਦੇ ਹਾਂ।
ਜਿਹੜੀ ਅਸੀਂ ਨਾ ਲੋਕ ਜੋਕ ਹੱਸੀ ਛਾਲ ਮਾਰਦੇ ਆ।
ਸੋ ਆਓ, ਹੋਰ ਵੀ ਬੈਠੇ ਨੇ ਜੀ ਆਏ ਹੋਏ ਇੱਥੇ ਇੱਥੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ। ਕੀ ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਨਹੀਂ, ਬਸ ਮੇਰਾ थोड़ा गला खराब है जनाब। वो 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 बात वो बात
ਕੋਈ ਨਾ, ਗਲਾ ਨੂੰ ਆਪਾਂ ਕਿਹੜਾ ਗੀਤ ਗਾਉਣਾ ਹੈ। ਹਾਂਜੀ ਸਰ, ਅੱਛਾ, ਇੱਥੇ ਐਡੀਸ਼ਨ ਹੋ ਰਿਹਾ ਹੈ, ਕੀ ਕਹਿਣਾ ਚਾਹੋਗੇ?
मैं सबको बेस्ट ऑफ लक कहना चाहूँगा सर, बस इतना ही। बाकी मेरा गला खराब है, आप वो मैम से बात कर लीजिए।
ਚਲੋ ਠੀਕ ਹੈ, ਓਕੇ। ਇੱਕ ਮਿੰਟ। ਹਾਂਜੀ, ਕੀ ਨਾਮ ਆ ਆਪਣਾ?
ਮੈਂ ਹਾਂ ਬਲਵੰਤ ਕੌਰ, ਬਲਵੰਤ ਕੌਰ।
ਕੀ ਕਹਿਣਾ ਚਾਹੋਗੇ?
ਪੰਜਾਬੀ ਫਿਲਮਾਂ ਬਹੁਤ ਅੱਛਾ, ਬਹੁਤ ਵਧੀਆ ਐਡੀਸ਼ਨ ਹੋਈ ਹੈ ਫਿਲਮ ਦੀ ਔਰ ਸਾਰੇ ਦੋਸਤਾਂ ਲਈ ਬਹੁਤ ਬਹੁਤ ਮੁਬਾਰਕਾਂ।
ਅੱਜ ਇੱਥੇ ਐਡੀਸ਼ਨ ਹੋ ਰਿਹਾ ਫਿਲਮ ਦਾ। ਅੱਛਾ,
ਜੇ ਸਾਰੇ ਸਿਲੈਕਟ ਹੋਣਗੇ ਮੇਰਾ ਖਿਆਲ ਹੈ, ਕਿਉਂਕਿ ਸਭ ਨੇ ਬਹੁਤ ਵਧੀਆ ਕੰਮ ਕੀਤਾ।
ਠੀਕ ਹੈ।
ਤੇ
ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਵੱਲ ਚੱਲ ਰਹੀ ਹੈ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ ਜੀ, ਨਸ਼ਾ ਦੇ ਤਾਂ ਮੈਂ ਹਰਗਿਜ਼ ਖਿਲਾਫ ਹਾਂ। ਬਹੁਤ ਮਾੜੀ ਗੱਲ ਹੋ ਰਹੀ ਹੈ, ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਰਹੀ ਹੈ, ਬਲਕਿ ਮਾਪਿਆਂ ਦੀ ਵੀ ਜ਼ਿੰਦਗੀ ਖਰਾਬ ਹੋ ਰਹੀ ਹੈ। ਜੇ ਬੱਚਿਆਂ 'ਤੇ ਅਸਰ ਆ ਤੇ ਮਾਪਿਆਂ 'ਤੇ ਵੀ ਪਹਿਲਾਂ, ਤੇ ਇਹ ਬਹੁਤ ਮਾੜਾ ਹੋ ਰਿਹਾ। ਇਹ ਇਨਸਾਨੀਅਤ ਦਾ ਘਾਣ ਆ ਤੇ ਇਹ ਨਹੀਂ ਹੋਣਾ ਚਾਹੀਦਾ। ਸਾਡੀ ਜਿਹੜੀ ਸਰਕਾਰ ਆ ਜਾਂ ਸਰਕਾਰਾਂ ਦੇ ਅਹੁਦੇਦਾਰ ਆ ਜਾਂ ਜਿਨ੍ਹਾਂ ਨੇ ਇਹਨਾਂ ਨਸ਼ਿਆਂ 'ਤੇ ਰੋਕਥਾਮ ਲਾਉਣੀ ਆ, ਜੇਕਰ ਉਹੀ ਅੱਜ ਇਹ ਸਾਰਾ ਸਿਲਸਿਲਾ ਜੋ ਚਲਾ ਰਹੇ ਆ, ਉੱਪਰਲੇ ਪੱਧਰ 'ਤੇ ਚੱਲ ਰਿਹਾ, ਨਿੱਕੇ ਨਿੱਕੇ ਲੋਕ ਆ ਜਿਹੜੇ ਥੋੜ੍ਹੀ ਥੋੜ੍ਹੀ ਚੀਜ਼ ਫੜੀ ਜਾਂਦੀ ਜਿਨ੍ਹਾਂ ਤੋਂ, ਉਹਨਾਂ 'ਤੇ ਉਹਨਾਂ ਨੂੰ ਸਜ਼ਾ ਮਿਲ ਰਹੀ ਹੈ। ਜਿਹੜੇ ਬੜੇ ਸਕੇਲ 'ਤੇ ਕੰਮ ਹੋ ਰਿਹਾ, ਉਹਨਾਂ ਨੂੰ ਕੋਈ ਸਜ਼ਾ ਨਹੀਂ। ਇਹ ਮਤਲਬ ਮੇਰਾ ਕਹਿਣਾ ਕਿ ਮੈਂ ਕਹਿੰਦੀ ਹਾਂ ਕਿ ਇਹ ਸਰਕਾਰਾਂ ਦਾ ਕੰਮ ਹੈ ਕਿ ਉਹ ਬੜੇ ਮਗਰਮੱਛਾਂ ਨੂੰ ਫੜਨ।
ਇਹ ਸਾਰੇ ਆਡੀਸ਼ਨ ਦੇਣ ਵਾਲੇ ਵੀਰ ਨੇ, ਸਾਰੇ ਨੌਜਵਾਨ ਵੀਰ ਵੀ ਬੈਠੇ ਨੇ, ਸੋ ਇੱਧਰ ਵੀ ਆਏ ਹੋਏ ਨੇ।
ਬਣਾਓ ਉੱਪਰ ਚੇਅਰ।
ਹਾਂਜੀ ਬਾਈ, ਕੀ ਨਾਮ ਆ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਜੀ, ਲੁਹਾਮ ਪਿੰਡ ਤੋਂ ਜੀ।
ਕਿੱਥੋਂ ਆਏ ਹੋ? ਇੱਥੇ ਆਡੀਸ਼ਨ ਹੋ ਰਿਹਾ ਅੱਜ, ਕਿਸ ਤਰ੍ਹਾਂ ਲੱਗ ਰਿਹਾ ਹੈ?
ਬਹੁਤ ਵਧੀਆ ਜੀ, ਬਹੁਤ ਸਾਰੇ ਵਧੀਆ ਜੀ। ਜੋ ਵੀ ਆ ਇਹਨਾਂ ਨੇ ਪ੍ਰੋਗਰਾਮ ਕੀਤਾ, ਬਹੁਤ ਵਧੀਆ, ਲੋਕਾਂ ਵਾਸਤੇ ਚੰਗਾ ਕੀਤਾ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ।
ਤੁਸੀਂ ਅ, ਤੁਹਾਡਾ ਆਡੀਸ਼ਨ ਹੋ ਗਿਆ ਕਿ ਹੋਣਾ ਹੈ?
ਨਹੀਂ ਜੀ, ਹੋਣਾ ਜੀ, ਆਹ ਵਾਰੀ ਆਉਣ ਵਾਲੀ ਹੈ ਜੀ।
ਅੱਛਾ, ਹੁਣ ਤੱਕ ਪਹਿਲਾਂ ਕੋਈ ਹੋਰ ਕੰਮ ਵੀ ਕੀਤਾ ਸੀ?
ਹਾਂਜੀ।
ਕਿੰਨੇ ਕੁ ਫਿਲਮਾਂ 'ਚ ਕੰਮ ਕਰ ਚੁੱਕੇ ਹੋ?
ਅਸੀਂ ਦੂਜੀਆਂ ਬਣਾਉਂਦੇ ਆ ਜੀ, ਕਮੇਡੀ ਫਿਲਮਾਂ ਛੋਟੀਆਂ। ਹੁਣ ਵੱਡੀਆਂ 'ਚ ਕੰਮ ਕਰਾਂਗੇ ਜੀ।
ਰੱਸਾ
ਠੀਕ ਹੈ ਜੀ।
ਰੱਸਾ ਲਾ।
ਸੋ ਜੀ, ਇੱਧਰ ਸਰ ਜੀ ਬੈਠੇ ਨੇ, ਇਹ ਫਾਰਮ ਭਰ ਰਹੇ ਨੇ, ਇਹਨਾਂ ਕੋਲੋਂ ਵੀ ਪੁੱਛਦੇ ਹਾਂ ਕੀ ਦਾ। ਹਾਂਜੀ ਸਰ, ਕੀ ਨਾਮ ਆ ਆਪਣਾ?
सर, मेरा नाम अंकित है।
ਕਿੱਥੋਂ ਆਏ ਹੋ?
सर, मैं राजस्थान से आया।
ਠੀਕ ਹੈ ਜੀ, ਅੱਜ ਇੱਥੇ ਐਡੀਸ਼ਨ ਹੋ ਰਹੀ ਹੈ, ਤੁਸੀਂ ਫਾਰਮ ਭਰ ਚੁੱਕੇ, ਹੁਣ ਤੱਕ ਕਿੰਨੇ ਕੁ ਆ ਗਏ ਨੇ ਐਡੀਸ਼ਨ ਦੇਣ ਵਾਲੇ?
हाँ जी सर। सर, कम से कम अस्सी के लोग आ चुके हैं अभी तक ऐसे।
ਅੱਸੀ ਲੋਕ ਆ ਚੁੱਕੇ ਹੈ।
हाँ जी सर।
ਹੋਰ ਕੋਈ ਮੈਸੇਜ ਦੇਣਾ ਚਾਹੋਗੇ ਬਠਿੰਡਾ ਵਾਸੀਆਂ ਨੂੰ?
Thank you.
ਠੀਕ ਹੈ।
कोई नहीं, बैठ जाओ।
ਇਹਨੂੰ ਮਾਇਕ ਜਿਹਾ ਫੜਾਓ।